ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਕੋਲ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਹ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਬਹੁਤ ਕੰਮ ਆਵੇਗੀ। ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਘਰ ਦੀਆਂ ਖੁਸ਼ੀਆਂ, ਬਰਕਤਾਂ ਨੂੰ ਵਧਾਉਣ ਵਾਲੀ ਆ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਇਹ ਦੋ ਚੀਜ਼ਾਂ ਹਮੇਸ਼ਾ ਆਪਣੇ ਕੋਲ ਰੱਖੋ ਤਾਂ ਤੁਹਾਡੇ ਘਰ ਦੇ ਵਿੱਚ ਕਦੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਆਵੇਗੀ। ਪੈਸੇ ਪੱਖੋਂ ਤੁਹਾਡਾ ਹੱਥ ਕਦੇ ਵੀ ਤੰਗ ਨਹੀਂ ਹੋਵੇਗਾ, ਪੈਸੇ ਪੱਖੋਂ ਤੁਹਾਡੇ ਘਰ ਦੇ ਵਿੱਚ ਕਮੀ ਨਹੀਂ ਆਵੇਗੀ। ਖਾਸ ਕਰਕੇ ਇਹ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਇਹ ਦੋ ਚੀਜ਼ਾਂ ਆਪਣੇ ਕੋਲ ਹੀ ਰੱਖਣੀਆਂ ਨੇ। ਜਿੱਥੇ ਵੀ ਜਾਓ, ਇਹ ਦੋ ਚੀਜ਼ਾਂ ਤੁਹਾਡੇ ਕੋਲ ਹੋਣੀਆਂ ਜ਼ਰੂਰੀ ਆ। ਭਾਵੇਂ ਤੁਸੀਂ ਆਪਣੇ ਆਂਢ ਗੁਆਂਢ ਦੇ ਵਿੱਚ ਜਾ ਰਹੇ ਹੋ, ਕਿਸੇ ਰਿਸ਼ਤੇਦਾਰੀ ਦੇ ਵਿੱਚ ਜਾ ਰਹੇ ਹੋ, ਭਾਵੇਂ ਤੁਸੀਂ ਬਾਜ਼ਾਰ ਕੋਈ ਚੀਜ਼ ਖਰੀਦਣ ਦੇ ਲਈ ਚੱਲੇ ਹੋ ਜਾਂ ਘੁੰਮਣ ਫਿਰਨ ਦੇ ਲਈ ਜਾ ਰਹੇ ਹੋ, ਇਹ ਦੋ ਚੀਜ਼ਾਂ ਹਮੇਸ਼ਾ ਤੁਹਾਡੇ ਕੋਲ ਹੋਣੀਆਂ ਚਾਹੀਦੀਆਂ ਨੇ, ਤਾਂ ਤੁਹਾਡੇ ਘਰ ਦੀਆਂ ਖੁਸ਼ੀਆਂ, ਤੁਹਾਡੇ ਘਰ ਦੀਆਂ ਬਰਕਤਾਂ ਹਮੇਸ਼ਾ ਬਰਕਰਾਰ ਰਹਿਣਗੀਆਂ। ਤਾਂ ਫਿਰ ਇਹ ਦੋ ਚੀਜ਼ਾਂ ਕਿਹੜੀਆਂ ਨੇ, ਕਿੰਜ ਅਸੀਂ ਆਪਣੇ ਕੋਲ ਰੱਖਣੀਆਂ ਨੇ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਜਦੋਂ ਆਪਾਂ ਅੱਧੀ ਅਧੂਰੀ ਗੱਲ ਸੁਣਦੇ ਹਾਂ ਤਾਂ ਗੱਲ ਦੀ ਪੂਰੀ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਕਰ ਦਈਏ ਕਿ ਵੀਡੀਓ ਦੇ ਵਿੱਚ ਜਿਹੜੀਆਂ ਇਹ ਦੋ ਚੀਜ਼ਾਂ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ, ਇਹ ਕਿਸੇ ਪ੍ਰਕਾਰ ਦਾ ਕੋਈ ਵਹਿਮ ਭਰਮ ਨਹੀਂ ਆ, ਕਿਉਂਕਿ ਸੰਗਤ ਜੀ ਅਕਸਰ ਹੀ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਕਈ ਤਰ੍ਹਾਂ ਦੇ ਵਹਿਮ ਭਰਮ ਕੀਤੇ ਜਾਂਦੇ ਆ। ਖਾਸ ਕਰਕੇ ਘਰ ਦੀ ਬਰਕਤ ਨੂੰ ਲੈ ਕੇ, ਪੈਸੇ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਸਲਾਹਾਂ ਮਿਲਦੀਆਂ ਕਿ ਆਹ ਚੀਜ਼ਾਂ ਆਪਣੇ ਘਰ ਦੇ ਵਿੱਚ ਲਿਆ ਕੇ ਰੱਖ ਲਓ ਜਾਂ ਤੁਸੀਂ ਆਹ ਉਪਾਅ ਕਰ ਲਓ, ਤੁਹਾਡੇ ਘਰ ਦੀ ਬਰਕਤ ਵਧੇਗੀ, ਪੈਸਾ ਵਧੇਗਾ। ਪਰ ਸੰਗਤ ਜੀ, ਆਪਣੀ ਵੀਡੀਓ ਦੇ ਵਿੱਚ ਇਦਾਂ ਦੀ ਆਪਾਂ ਕਿਸੇ ਵੀ ਚੀਜ਼ ਬਾਰੇ, ਕਿਸੇ ਉਪਾਅ ਬਾਰੇ ਗੱਲ ਨਹੀਂ ਕਰਨ ਜਾ ਰਹੇ। ਆਪਾਂ ਜਿਹੜੀਆਂ ਦੋ ਚੀਜ਼ਾਂ ਬਾਰੇ ਗੱਲ ਕਰਨ ਜਾ ਰਹੇ ਹਾਂ ਨਾ, ਉਹ ਹੈ ਸਾਡੀ ਸਮਝਦਾਰੀ ਅਤੇ ਸੰਜਮ। ਜਿਸ ਮਨੁੱਖ ਦੇ ਕੋਲ ਇਹ ਦੋ ਚੀਜ਼ਾਂ ਹੋਣ, ਉਹ ਬੰਦਾ ਕਦੇ ਵੀ ਕੋਈ ਗਲਤ ਫੈਸਲਾ ਨਹੀਂ ਲੈ ਸਕਦਾ। ਉਸ ਬੰਦੇ ਦੇ ਕੋਲ ਕਦੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਕਈ ਭੈਣ ਭਰਾ ਏ ਜੋ ਕਹਿ ਦਿੰਦੇ ਵੀ ਅਸੀਂ ਬਹੁਤ ਮਿਹਨਤ ਕਰਦੇ ਆਂ, ਸਾਡੇ ਘਰ ਦੇ ਵਿੱਚ ਪੈਸਾ ਆਉਂਦਾ ਵੀ ਬਥੇਰਾ ਏ, ਪਰ ਆਇਆ ਹੋਇਆ ਪੈਸਾ ਟਿਕਦਾ ਨਹੀਂ ਆ, ਜਾਂ ਸਾਡਾ ਪੈਸਾ ਚੰਗੇ ਥਾਂ ਨਹੀਂ ਲੱਗਦਾ।
ਤਾਂ ਸੰਗਤ ਜੀ, ਜੇਕਰ ਆਪਣੇ ਪੈਸੇ ਨੂੰ ਸਮਝਦਾਰੀ ਦੇ ਨਾਲ ਵਰਤਿਆ ਜਾਵੇ, ਸੰਯਮ ਦੇ ਨਾਲ ਵਰਤਿਆ ਜਾਵੇ, ਤਾਂ ਹੀ ਸਾਡੇ ਘਰ ਦੇ ਵਿੱਚ ਬਰਕਤ ਰਹਿੰਦੀ ਆ, ਪੈਸੇ ਦੇ ਵਿੱਚ ਬਰਕਤ ਰਹਿੰਦੀ ਆ। ਜੇ ਅਧਿਆਤਮਿਕ ਪੱਖ ਤੋਂ ਗੱਲ ਕਰੀਏ ਤਾਂ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਹਮੇਸ਼ਾ ਸਮਝਾਉਂਦੇ ਹੋਏ ਕਹਿੰਦੇ ਆ ਕਿ ਭਾਈ ਆਪਣੀ ਕੀਤੀ ਹੋਈ ਹੱਕ ਸੱਚ ਦੀ ਕਿਰਤ ਕਮਾਈ ਦਾ ਜਿੰਨਾ ਹੀ ਤੁਸੀਂ ਸ਼ੁਕਰਾਨਾ ਕਰੋਗੇ, ਜੋ ਵੀ ਚੀਜ਼ ਤੁਹਾਡੇ ਘਰ ਦੇ ਵਿੱਚ ਆਉਂਦੀ ਆ, ਪੈਸਾ ਤੁਹਾਡੇ ਘਰ ਦੇ ਵਿੱਚ ਆਉਂਦਾ ਏ, ਜਿੰਨਾ ਹੀ ਤੁਸੀਂ ਉਹ ਚੀਜ਼ ਦੇ ਲਈ ਮਾਲਕ ਦਾ ਸ਼ੁਕਰਾਨਾ ਕਰੋਗੇ, ਮਾਲਕ ਉਨਾ ਹੀ ਉਸ ਚੀਜ਼ ਦੇ ਵਿੱਚ ਬਰਕਤ ਪਾਵੇਗਾ। ਖਾਸ ਕਰਕੇ ਪੈਸੇ ਦਾ ਸ਼ੁਕਰਾਨਾ ਕਰਨਾ ਬਹੁਤ ਜ਼ਰੂਰੀ ਆ। ਤੇ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਸਾਡੀ ਕੀਤੀ ਹੋਈ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣ ਨੂੰ ਕਿਹਾ ਹੈ। ਤੇ ਜੋ ਮਨੁੱਖ ਇਮਾਨਦਾਰੀ ਦੇ ਨਾਲ ਦਸਵੰਧ ਕੱਢਦੇ ਆ, ਸੱਚ ਕਰਕੇ ਜਾਂਦੇ ਹੋ, ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦੇ। ਸਾਡਾ ਕੱਢਿਆ ਹੋਇਆ ਦਸਵੰਧ ਵੀ ਕਈ ਗੁਣਾ ਹੋ ਕੇ ਵਾਪਸ ਸਾਡੇ ਕੋਲ ਆਉਂਦਾ ਏ। ਸੋ ਆਪਣੇ ਗੁਰੂ ਸਾਹਿਬਾਨਾਂ ਦੀ ਦਿੱਤੀ ਹੋਈ ਸਿੱਖਿਆ ਦੇ ਅਨੁਸਾਰ ਚੱਲਣਾ ਹੈ, ਹੱਕ ਸੱਚ ਦੀ ਕਿਰਤ ਕਮਾਈ ਕਰਨੀ ਆ, ਇਮਾਨਦਾਰੀ ਦੀ ਕਿਰਤ ਕਮਾਈ ਕਰਨੀ ਆ ਅਤੇ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਇਮਾਨਦਾਰੀ ਦੇ ਨਾਲ ਦਸਵੰਧ ਕੱਢਣਾ ਹੈ ਤੇ ਬਾਕੀ ਨੌ ਹਿੱਸੇ ਆਪਣੇ ਘਰ ਦੇ ਵਿੱਚ ਬਹੁਤ ਸਮਝਦਾਰੀ ਦੇ ਨਾਲ, ਬਹੁਤ ਸੰਯਮ ਦੇ ਨਾਲ ਵਰਤਣੇ ਆ, ਖਾਸ ਕਰਕੇ ਇਹ ਤਿਉਹਾਰਾਂ ਦੇ ਦਿਨਾਂ ਦੇ ਵਿੱਚ, ਕਿਉਂਕਿ ਸੰਗਤ ਜੀ ਇਹ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਹਰ ਚੀਜ਼ ਸਾਨੂੰ ਕਿਸ਼ਤਾਂ ਦੇ ਨਾਲ ਮਿਲ ਰਹੀ ਹੁੰਦੀ ਆ। ਤਾਂ ਕਿਸ਼ਤਾਂ ਦੇ ਰਾਹੀਂ ਚੀਜ਼ ਖਰੀਦਣਾ ਭਾਵ ਕਿ ਬਹੁਤ ਸਾਰਾ ਫਾਲਤੂ ਖਰਚਾ ਕਰਨਾ। ਕਈ ਭੈਣ ਭਰਾ ਤਾਂ ਚਲੋ ਆਪਣੀ ਮਜਬੂਰੀ ਦੇ ਵਿੱਚ, ਕਿਉਂਕਿ ਉਹ ਚੀਜ਼ ਬਹੁਤ ਜ਼ਰੂਰੀ ਹੁੰਦੀ ਹੈ ਘਰ ਦੇ ਵਿੱਚ, ਉਹ ਤਾਂ ਕਰਕੇ ਉਹ ਚੀਜ਼ ਕਿਸ਼ਤਾਂ ਤੇ ਖਰੀਦ ਕੇ ਲੈ ਆਉਂਦੇ ਆ। ਪਰ ਕਈ ਲੋਕ ਰੀਸੋ ਰੀਸ, ਵੇਖੋ ਵੇਖ, ਜਿਵੇਂ ਆਂਢ ਗੁਆਂਢ ਨੇ ਕੋਈ ਚੀਜ਼ ਕਿਸ਼ਤਾਂ ਤੇ ਲੈ ਕੇ ਆਂਦੀ, ਇੱਧਰ ਆਪਾਂ ਵੀ ਰੀਸ ਕਰ ਲਈ। ਕਿਸੇ ਰਿਸ਼ਤੇਦਾਰ ਨੇ ਕੋਈ ਚੀਜ਼ ਕਿਸ਼ਤਾਂ ਤੇ ਲੈ ਕੇ ਆਂਦੀ, ਆਪਾਂ ਵੀ ਰੀਸ ਕਰ ਲਈ। ਤਾਂ ਸੰਗਤ ਜੀ, ਇਹ ਇੱਕ ਦੋ ਦਿਨਾਂ ਦੀ ਖੁਸ਼ੀ ਕਰਕੇ ਕਈ ਮਹੀਨਿਆਂ ਤੱਕ ਆਪਣੇ ਮਨ ਤੇ ਬੋਝ ਨਾ ਪਾਓ, ਕਿਉਂਕਿ ਕਈ ਵਾਰ ਅਸੀਂ ਕੁਝ ਐਸੀਆਂ ਚੀਜ਼ਾਂ ਖਰੀਦ ਕੇ ਘਰ ਦੇ ਵਿੱਚ ਲੈ ਆਉਣੇ ਆ ਜੋ ਉਦੋਂ ਤਾਂ ਸਾਨੂੰ ਬਹੁਤ ਖੁਸ਼ੀ ਦਿੰਦੀਆਂ ਨੇ, ਪਰ ਜਦੋਂ ਹੀ ਉਹ ਚੀਜ਼ ਦੀ ਕਿਸ਼ਤ ਆਉਣੀ ਸ਼ੁਰੂ ਹੋ ਜਾਂਦੀ ਆ ਤਾਂ ਉਹ ਚੀਜ਼ ਸਾਡੇ ਮਨ ਦਾ, ਸਿਰ ਦਾ ਬੋਝ ਬਣ ਜਾਂਦੀ ਆ। ਫਿਰ ਅਸੀਂ ਪਛਤਾਉਂਦੇ ਆ ਕਿ ਇਹ ਚੀਜ਼ ਮੈਂ ਕਿਉਂ ਲੈ ਕੇ ਆਇਆ, ਇਹਦੇ ਬਿਨਾਂ ਮੇਰਾ ਸਰ ਸਕਦਾ ਸੀ। ਸੋ ਮੁੱਕਦੀ ਗੱਲ ਇਹ ਆ ਕਿ ਜਿਹੜੀ ਚੀਜ਼ ਤੋਂ ਬਿਨਾਂ ਤੁਹਾਡਾ ਸਰ ਸਕਦਾ ਏ, ਔਖੇ ਸੌਖੇ ਸਾਰ ਲਓ। ਹਾਂ, ਕੋਈ ਬਹੁਤ ਵੱਡੀ ਮਜਬੂਰੀ ਆ, ਜਿਹੜੀ ਚੀਜ਼ ਤੋਂ ਬਿਨਾਂ ਤੁਹਾਡਾ ਨਹੀਂ ਸਰਦਾ, ਉਹ ਚੀਜ਼ ਤੁਹਾਨੂੰ ਘਰ ਦੇ ਵਿੱਚ ਕਿਸ਼ਤਾਂ ਤੇ ਲਿਆਉਣੀ ਪਈ ਆ, ਤਾਂ ਕੀ ਕਹਿ ਸਕਦੇ ਆ। ਪਰ ਵੇਖੋ ਵੇਖ, ਰੀਸੋ ਰੀਸ ਇਹ ਬੋਝ ਆਪਣੇ ਮਨ ਤੇ ਨਹੀਂ ਪਾਉਣਾ, ਕਿਉਂਕਿ ਕਿਸ਼ਤਾਂ ਰਾਹੀਂ ਚੀਜ਼ ਜਦੋਂ ਅਸੀਂ ਘਰ ਵਿੱਚ ਲਿਆਉਂਦੇ ਆ ਤਾਂ ਸਾਡਾ ਬਹੁਤ ਪੈਸਾ ਵਿਆਜ ਦੇ ਰੂਪ ਦੇ ਵਿੱਚ ਚੱਲਿਆ ਜਾਂਦਾ ਏ। ਇਹਦੋਂ ਚੰਗਾ ਕਿ ਜਿਹੜੀ ਕਿਸ਼ਤ ਤੁਸੀਂ ਹਰ ਮਹੀਨੇ ਭਰਨੀ ਆ, ਉਹ ਕਿਸ਼ਤ ਦੇ ਪੈਸੇ ਤੁਸੀਂ ਆਪਣੇ ਘਰ ਦੇ ਵਿੱਚ ਇੱਕ ਪਾਸੇ ਜਮ੍ਹਾਂ ਕਰੀ ਜਾਓ। ਜਦੋਂ ਤੁਹਾਡੀ ਚੀਜ਼ ਦੇ ਖਰੀਦਣ ਜਿੰਨੇ ਪੈਸੇ ਹੋ ਗਏ, ਉਦੋਂ ਤੁਸੀਂ ਨਗਦੋ ਨਗਦੀ ਉਹ ਚੀਜ਼ ਲੈ ਆਉਣਾ। ਸੋ ਇਹ ਤਾਂ ਸੀ ਕਿਸ਼ਤਾਂ ਦੇ ਰਾਹੀਂ ਖਰੀਦੀਆਂ ਜਾਣ ਵਾਲੀਆਂ ਚੀਜ਼ਾਂ ਜੋ ਸਾਡੇ ਘਰ ਦੇ ਖਰਚੇ ਨੂੰ, ਸਾਡੇ ਮਨ ਦੇ ਬੋਝ ਨੂੰ ਵਧਾਉਂਦੀਆਂ ਨੇ। ਕਈ ਵਾਰ ਕੀ ਹੁੰਦਾ ਕਿ ਅਸੀਂ ਬਾਜ਼ਾਰ ਵਿੱਚ ਜਾਂਦੇ ਹਾਂ ਤਾਂ ਬਾਜ਼ਾਰ ਦੇ ਵਿੱਚ ਕੁਝ ਚੀਜ਼ਾਂ ਸਾਨੂੰ ਸੋਹਣੀਆਂ ਲੱਗੀਆਂ, ਅਸੀਂ ਉਹ ਘਰ ਵਿੱਚ ਲੈ ਆਉਂਦੇ ਹਾਂ, ਜਿਨ੍ਹਾਂ ਦੀ ਸਾਡੇ ਘਰ ਵਿੱਚ, ਸਾਡੀ ਜ਼ਿੰਦਗੀ ਦੇ ਵਿੱਚ ਬਿਲਕੁਲ ਵੀ ਲੋੜ ਨਹੀਂ ਸੀ, ਪਰ ਸਿਰਫ ਇਸ ਕਰਕੇ ਲੈ ਆਉਂਦੀਆਂ ਕਿ ਸਾਨੂੰ ਸੋਹਣੀਆਂ ਲੱਗੀਆਂ। ਇਹ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਜਦੋਂ ਬਾਜ਼ਾਰ ਜਾਂਦੇ ਹਾਂ ਤਾਂ ਬਾਜ਼ਾਰ ਬਹੁਤ ਸੱਜੇ ਹੁੰਦੇ ਆ, ਦੁਕਾਨਦਾਰਾਂ ਨੇ ਵੀ ਆਪਣੀਆਂ ਚੀਜ਼ਾਂ ਦੁਕਾਨਾਂ ਤੋਂ ਬਾਹਰ ਲਾ ਕੇ ਰੱਖੀਆਂ ਹੁੰਦੀਆਂ ਨੇ, ਤਾਂ ਮੱਲੋ ਮੱਲੀ ਉਹਨਾਂ ਚੀਜ਼ਾਂ ਨੂੰ ਦੇਖ ਕੇ ਮਨ ਕਰ ਆਉਂਦਾ ਵੀ ਖਰੀਦ ਲਈਏ, ਪਰ ਇੱਕ ਦੋ ਦਿਨਾਂ ਬਾਅਦ ਹੀ ਫਿਰ ਪਛਤਾਉਣਾ ਸ਼ੁਰੂ ਕਰ ਦਿੰਦੇ ਆ ਵੀ ਐਵੇਂ ਫਾਲਤੂ ਖਰਚਾ ਕਰ ਆਏ। ਸੋ ਪਹਿਲਾਂ ਹੀ ਸੋਚ ਸਮਝ ਕੇ ਚੱਲਣਾ ਹੈ, ਸਮਝਦਾਰੀ ਦੇ ਨਾਲ ਚੱਲਣਾ ਹੈ, ਸੰਯਮ ਦੇ ਨਾਲ ਚੱਲਣਾ, ਤਾਂ ਜੋ ਸਾਡਾ ਪੈਸਾ ਫਾਲਤੂ ਨਾ ਵਰਤਿਆ ਜਾਵੇ, ਫਾਲਤੂ ਦੀਆਂ ਚੀਜ਼ਾਂ ਤੇ ਨਾ ਵਰਤਿਆ ਜਾਵੇ। ਪੈਸੇ ਨੂੰ ਜਿੰਨਾ ਹੀ ਆਪਾਂ ਸਮਝਦਾਰੀ ਦੇ ਨਾਲ ਵਰਤਾਂਗੇ, ਓਨਾ ਹੀ ਸਾਡੇ ਪੈਸੇ ਦੇ ਵਿੱਚ ਬਰਕਤ ਰਹਿੰਦੀ ਆ। ਬਾਕੀ ਜਦੋਂ ਵੀ ਘਰ ਦੇ ਵਿੱਚ ਪੈਸਾ ਆਉਂਦਾ ਏ ਜਾਂ ਕੋਈ ਵੀ ਚੀਜ਼ ਤੁਹਾਡੇ ਘਰ ਦੇ ਵਿੱਚ ਆਉਂਦੀ ਹੈ, ਤਾਂ ਉਹ ਚੀਜ਼ ਦੇ ਲਈ ਮਾਲਕ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ, ਕਿਉਂਕਿ ਸੰਗਤ ਜੀ, ਮਹਾਂਪੁਰਖ ਜੀ ਹਮੇਸ਼ਾ ਸਮਝਾਉਂਦੇ ਕਿ ਅਸੀਂ ਜਿੰਨਾ ਹੀ ਉਹ ਪਰਮਪਿਤਾ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ, ਓਨਾ ਹੀ ਸਾਡੇ ਘਰ ਦੇ ਵਿੱਚ ਖੁਸ਼ੀਆਂ ਬਰਕਤਾਂ ਆਉਂਦੀਆਂ ਨੇ। ਪਰ ਜਿੰਨੇ ਹੀ ਅਸੀਂ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਹਾਂ, ਓਨਾ ਹੀ ਸਾਡੇ ਘਰ ਵਿੱਚ ਦੁੱਖ ਦਲਿੱਦਰ ਆਉਂਦਾ ਹੈ, ਨੁਕਸਾਨ ਹੁੰਦੇ ਆ, ਘਾਟੇ ਪੈਂਦੇ ਆ। ਸੋ ਮਾਲਕ ਦੀ ਕਿਰਪਾ ਹਾਸਲ ਕਰਨ ਦਾ ਤਰੀਕਾ ਹੈ, ਵੱਧ ਤੋਂ ਵੱਧ ਮਾਲਕ ਦਾ ਸ਼ੁਕਰਾਨਾ ਕਰੋ। ਮੁੱਕਦੀ ਗੱਲ ਇਹ ਹੈ ਕਿ ਪਹਿਲਾਂ ਸਵੇਰੇ ਉੱਠੋ, ਜਲਦੀ ਉੱਠਣ ਦੀ ਆਦਤ ਪਾਓ, ਉੱਠ ਕੇ ਰੱਬ ਦਾ ਨਾਮ ਜਪੋ, ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰੋ, ਫਿਰ ਆਪਣੇ ਕੰਮ ਨੂੰ ਹੱਥ ਪਾਓ। ਕਿਉਂਕਿ ਸੰਗਤ ਜੀ, ਜਿਹੜੇ ਵੀ ਕੰਮ ਦੇ ਵਿੱਚ ਉਹ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਮਿਲ ਜਾਂਦਾ ਹੈ, ਉਸ ਕੀਤੇ ਹੋਏ ਕੰਮ ਨੂੰ ਰੰਗ ਭਾਗ ਜ਼ਰੂਰ ਲੱਗਦੇ ਆ। ਸਾਡੀ ਮਿਹਨਤ ਦੇ ਨਾਲ ਨਾਲ ਗੁਰੂ ਦੀ ਰਹਿਮਤ ਵੀ ਸਾਡੇ ਉੱਤੇ ਹੋਣੀ ਬਹੁਤ ਜ਼ਰੂਰੀ ਆ। ਤਾਂ ਗੁਰੂ ਦੀ ਰਹਿਮਤ ਦੇ ਲਈ ਜਿੰਨਾ ਹੋ ਸਕੇ ਗੁਰੂ ਦਾ ਨਾਮ ਜਪੋ, ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਸ਼ੁਕਰਾਨਾ ਕਰੋ, ਮਾਲਕ ਦੇ ਦੱਸੇ ਹੋਏ ਰਾਹ ਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰੋ। ਜੋ ਵੀ ਤੁਹਾਡੀ ਕਿਰਤ ਕਮਾਈ ਆ, ਜੋ ਵੀ ਤੁਹਾਡੀ ਕਿਰਤ ਆ, ਉਹਦੇ ਲਈ ਮਾਲਕ ਦਾ ਸ਼ੁਕਰਾਨਾ ਕਰੋ। ਫਿਰ ਵੇਖਿਓ ਤੁਹਾਡੇ ਘਰ ਦੀਆਂ ਬਰਕਤਾਂ, ਤੁਹਾਡੇ ਘਰ ਦੀਆਂ ਖੁਸ਼ੀਆਂ ਦਿਨੋਂ ਦਿਨ ਵੱਧਦੀਆਂ ਜਾਣਗੀਆਂ। ਇਹ ਗਿਲੇ ਸ਼ਿਕਵੇ ਸ਼ਿਕਾਇਤਾਂ ਤੋਂ ਜਿੰਨਾ ਹੋ ਸਕੇ ਦੂਰ ਰਹੋ। ਗਿਲੇ ਸ਼ਿਕਵੇ ਸ਼ਿਕਾਇਤਾਂ ਸਾਡੇ ਮਨ ਨੂੰ ਨਿਰਾਸ਼ਾ ਦੇ ਨਾਲ, ਨੈਗੇਟਿਵਿਟੀ ਦੇ ਨਾਲ ਭਰਦੇ ਆ, ਤੇ ਮਾਲਕ ਦਾ ਕੀਤਾ ਹੋਇਆ ਸ਼ੁਕਰਾਨਾ, ਮਾਲਕ ਦਾ ਜਪਿਆ ਹੋਇਆ ਨਾਮ ਸਾਡੇ ਮਨ ਨੂੰ ਸਬਰ ਸੰਤੋਖ ਦੇ ਨਾਲ, ਚੜ੍ਹਦੀ ਕਲਾ ਦੇ ਨਾਲ ਭਰਦਾ ਹੈ। ਸੋ ਸਾਡਾ ਮਨ ਜਿੰਨਾ ਹੀ ਚੜ੍ਹਦੀ ਕਲਾ 'ਚ ਰਹੇਗਾ, ਸਬਰ ਸੰਤੋਖ ਵਿੱਚ ਰਹੇਗਾ, ਓਨਾ ਹੀ ਸਾਡਾ ਭਲਾ ਹੋਣਾ ਹੈ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਵੀਡੀਓ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਦੇਣਾ।
ਅਖੀਰ ਦੇ ਵਿੱਚ ਇਹੋ ਕਹਿਣਾ ਚਾਹਾਂਗੇ ਕਿ ਇਹ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਜਿੰਨਾ ਹੋ ਸਕੇ ਵਹਿਮਾਂ ਭਰਮਾਂ ਤੋਂ ਬਚੋ, ਫਜ਼ੂਲ ਖਰਚੇ ਤੋਂ ਬਚੋ।